ਵੀਡੀਓ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ। ਪੰਜਾਬ ਪੁਲਿਸ ਪ੍ਰੋਜੈਕਟ ਸੰਪਰਕ ਪ੍ਰੋਗਰਾਮ ਦੇ ਤਹਿਤ ਐਸਐਸਪੀ ਮੈਡਮ ਦੇ ਦਿਸ਼ਾ ਨਿਰਦੇਸ਼ ਹੇਠ sho ਸਾਦਿਕ ਦੇ ਵੱਲੋਂ ਸੰਪਰਕ ਪ੍ਰੋਗਰਾਮ ਦੇ ਤਹਿਤ ਲੋਕਾਂ ਦੇ ਨਾਲ ਭਰੋਸੇ ਨੂੰ ਵਧਾਉਣ, ਜਨਤਕ ਸੁਰੱਖਿਆ ਨੂੰ ਯਕੀਨੀ ਬਣਾਉਣ ਅਤੇ ਨਸ਼ਿਆਂ ਦੀ ਦੁਰਵਰਤੋਂ ਨੂੰ ਰੋਕਣ ਲਈ ਇੱਕ ਮੀਟਿੰਗ ਕੀਤੀ ਗਈ। ਨਸ਼ਾ ਰੋਕੂ ਸੰਘਰਸ਼ ਕਮੇਟੀ ਦੇ ਵੱਲੋਂ ਨਸ਼ਿਆਂ ਦੀ ਰੋਕਥਾਮ ਦੇ ਮੁੱਦਿਆਂ ਨੂੰ ਲੈ ਕੇ ਆਪਣੇ ਵਿਚਾਰ ਰੱਖੇ ਗਏ। ਵਪਾਰ ਮੰਡਲ ਦੇ ਪ੍ਰਧਾਨ ਸੁਰਿੰਦਰ ਸੇਠੀ ਦੇ ਵੱਲੋਂ ਪੁਲਿਸ ਮੁਲਾਜ਼ਮਾਂ ਦੀ ਗਿਣਤੀ ਵਧਾਉਣ ਦੀ ਮੰਗ ਰੱਖੀ ਅਤੇ ਸਾਦਿਕ ਜੰਡ ਸਾਹਿਬ ਰੋਡ ਤੇ ਟ੍ਰੈਫਿਕ ਦੀ ਸਮੱਸਿਆ ਬਾਰੇ ਆਪਣੇ ਵਿਚਾਰ ਰੱਖੇ। ਹੋਰ ਗੱਲਬਾਤ ਕਰਦਿਆਂ ਐਸਆਈ ਮੈਡਮ ਜੋਗਿੰਦਰ ਕੌਰ ਨੇ ਕੀ ਕਿਹਾ, ਤੁਸੀਂ ਵੀ ਦੇਖੋ ਸਾਦਿਕ ਤੋਂ ਸਾਡੀ ਖਾਸ ਰਿਪੋਰਟ।
ਹਾਂਜੀ ਮੈਡਮ, ਕੀ ਕਹਿਣਾ ਚਾਹੁੰਦੇ ਹੋ ਅੱਜ ਜਿਹੜਾ ਵਪਾਰ ਮੰਡਲ ਨਾਲ ਜਾਂ ਹੋਰ ਸਥਾਨਕ ਲੋਕਾਂ ਨਾਲ ਮੀਟਿੰਗ?
ਜਿਹੜਾ ਇੱਕ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਉਪਰਾਲਾ ਕੀਤਾ ਗਿਆ ਕਿ ਜਿਹੜਾ ਪੁਲਿਸ ਤੇ ਪਬਲਿਕ ਦੇ ਵਿੱਚ ਇੱਕ ਗੈਪ ਆ, ਉਹਨੂੰ ਖਤਮ ਕਰਨ ਦੇ ਲਈ ਇੱਕ ਜਿਹੜੇ ਸੰਪਰਕ ਮੁਹਿੰਮ ਸ਼ੁਰੂ ਕੀਤੀ ਗਈ ਆ, ਜਿਹੜਾ ਅੱਜ ਇੱਥੇ ਅਸੀਂ ਅਹ, ਭਵਨ ਦੇ ਵਿੱਚ ਸਾਦਿਕ ਨਿਵਾਸੀਆਂ ਨਾਲ ਇੱਕ ਸੰਪਰਕ ਕਰਕੇ ਜਿਹੜਾ ਪੁਲਿਸ ਤੇ ਪਬਲਿਕ ਦਾ ਗੈਪ ਆ, ਉਹਨੂੰ ਖਤਮ ਕਰਨ ਦੀ ਕੋਸ਼ਿਸ਼ ਕਰ ਕੀਤੀ ਜਾ ਰਹੀ ਆ ਤੇ ਜਿਹੜੀਆਂ ਇਹਨਾਂ ਦੀਆਂ ਸਮੱਸਿਆਵਾਂ ਆ, ਸੁਣੀਆਂ ਜਾ ਰਹੀਆਂ।
ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਸੀਗੀਆਂ ਵਪਾਰ ਮੰਡਲ ਦੀਆਂ?
ਅਹ ਵਪਾਰ ਮੰਡਲ ਦੀਆਂ ਸਮੱਸਿਆਵਾਂ ਸੀ ਜੀ, ਜਿਹੜਾ ਇੱਥੇ ਅਹ, ਸਾਦਿਕ ਚੌਂਕ ਤੋਂ ਲੈ ਕੇ ਕੁਝ ਏਰੀਏ ਦੇ ਵਿੱਚ ਟ੍ਰੈਫਿਕ ਦੀ ਸਮੱਸਿਆ ਆ ਰਹੀ ਆ। ਹਾਂਜੀ।
ਅਹ ਵਿਸ਼ਵਾਸ ਦਿਵਾਇਆ ਕਿ ਵੀ ਜਲਦੀ ਹੱਲ ਕੀਤਾ ਜਾਊਗਾ।
ਹਾਂਜੀ, ਬਿਲਕੁਲ ਜੀ, ਬਹੁਤ ਜਲਦੀ ਹੱਲ ਕੀਤਾ ਜਾਊਗਾ। ਉਹਦੇ ਲਈ ਜਿਹੜਾ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਇੱਕ ਪੀਸੀਆਰ ਮੋਟਰਸਾਈਕਲ ਇੱਥੇ ਪ੍ਰੋਵਾਈਡ ਕਰਵਾਇਆ ਜਾ ਰਿਹਾ ਸਾਹਿਬ ਵੱਲੋਂ। ਹਾਂਜੀ।
ਹੁੰਦਾ ਤੇ ਤੁਹਾਨੂੰ ਇਹ ਅਪੀਲ ਹੀ ਕਰਨ ਆਏ ਆ ਵੀ ਜਿਹੜਾ ਮਾੜਾ ਮੋਟਾ ਕੋਹੜ ਵੀ ਹੈਗਾ, ਉਹ ਵੀ ਆਪਾਂ ਕੱਢਣਾ ਹੈ। ਤਾਂ ਤੁਹਾਡੇ ਸਹਿਯੋਗ ਤੋਂ ਬਿਨਾਂ ਚੀਜ਼ ਸੰਭਵ ਨਹੀਂ ਹੈਗੀ। ਸਿਰਫ ਇਸ ਕਰਕੇ ਤੁਹਾਡੇ ਕੋਲੋਂ ਸਹਿਯੋਗ ਦੀ ਮੰਗ ਕਰਦੇ ਹਾਂ ਅਸੀਂ ਵਾਰ-ਵਾਰ। ਸਾਡਾ ਜਿਹੜਾ ਮੀਟਿੰਗ ਕਰਨ ਦਾ ਮਕਸਦ ਹੀ ਇਹ ਹੁੰਦਾ ਹੈ ਵੀ ਅਸੀਂ ਤੁਹਾਡੇ ਤੋਂ ਸਹਿਯੋਗ ਲਈਏ, ਕਿਉਂਕਿ ਤੁਹਾਡੇ ਸਹਿਯੋਗ ਬਿਨਾਂ ਕੁਝ ਵੀ ਸੰਭਵ ਨਹੀਂ ਹੈਗਾ। ਤੁਸੀਂ ਕਾਈਂਡਲੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਜੇ ਕੋਈ ਤੁਹਾਡੇ ਧਿਆਨ 'ਚ ਗੱਲ ਆਉਂਦੀ ਹੈ ਤੇ ਤੁਸੀਂ ਨਹੀਂ ਲੱਗਦਾ ਤੁਹਾਨੂੰ ਵੀ ਅਸੀਂ ਥਾਣੇ ਨਹੀਂ ਦੱਸ ਸਕਦੇ, ਤਾਂ ਐਸਐਸਪੀ ਸਾਹਿਬ ਦਾ ਤੁਹਾਨੂੰ ਨੰਬਰ ਦੁਬਾਰਾ ਮੈਂ ਰਿਪੀਟ ਕਰ ਦਿੰਦਾ, ਪੰਜ ਸੱਤ ਦੋ ਸੱਤ ਉਨੱਤੀ ਜ਼ੀਰੋ ਉਨੱਤੀ। ਸਿੱਧਾ ਐਸਐਸਪੀ ਸਾਹਿਬ ਨੂੰ ਕੋਈ ਵੀ ਤੁਹਾਨੂੰ ਲੱਗਦਾ ਵੀ ਇੱਥੇ ਗੜਬੜ ਹੈ, ਕੁਝ ਚੋਰੀਆਂ ਦਾ ਹੁੰਦੀਆਂ ਤੁਹਾਡੇ ਏਰੀਏ 'ਚ। ਚਲੋ ਹੁਣ ਗਸ਼ਤ ਵਧਾਤੀ ਸਾਹਿਬ ਨੇ, ਇੱਕ ਪੀਸੀਆਰ ਪਾਰਟੀ ਹੋਰ ਸਾਹਿਬ ਨੇ ਮੋਟਰਸਾਈਕਲ ਅਲਾਊਡ ਕੀਤਾ ਇੱਥੇ, ਤੁਹਾਡੇ ਕੋਲ ਸਿਟੀ ਪੀਸੀਆਰ ਪਾਰਟੀ ਵੀ ਆਊਗੀ।
ਪਝੱਤਰ ਜ਼ੀਰੋ ਕਿੰਨਾ ਜੀ? ਪੀਸੀਆਰ ਦੀ ਸਾਨੂੰ ਸਮੱਸਿਆ ਬਹੁਤ।
ਨਹੀਂ, ਪੀਸੀਆਰ ਪਝੱਤਰ ਤੋਂ ਸੱਤਰ ਜੀ, ਉਨੱਤੀ ਜ਼ੀਰੋ ਉਨੱਤੀ ਜੀ।
ਪਝੱਤਰ ਜ਼ੀਰੋ ਕਿੰਨਾ ਜੀ? ਪਝੱਤਰ ਤੋਂ ਪਹਿਲਾਂ ਵੀ ਪੀਸੀਆਰ ਚੱਲ ਰਿਹਾ।
ਇੱਕ ਸਾਹਿਬ ਨੇ ਗੱਡੀ ਔਰ ਇੱਕ ਮੋਟਰਸਾਈਕਲ ਮੇਬੀ ਸ਼ਾਇਦ ਤੁਹਾਨੂੰ ਦੋ ਜਲਦੀ ਮਿਲ ਜਾਣਗੇ ਇੱਥੇ ਗਸ਼ਤ ਵਾਸਤੇ।
ਬਸ ਠੀਕ।
ਉਹ ਐਸਐਚਓ ਸਾਹਿਬ ਨੇ ਕੱਲ੍ਹ ਜੁਆਇਨਿੰਗ ਵੇਲੇ ਪਹਿਲੇ ਦਿਨ ਹੀ ਸਾਹਿਬ ਨੂੰ ਇਹ ਅਪੀਲ ਕੀਤੀ ਹੈ।
ਉਨੱਤੀ ਜ਼ੀਰੋ ਉਨੱਤੀ।
ਉਨੱਤੀ ਜ਼ੀਰੋ ਉਨੱਤੀ। ਇਹ ਬਹੁਤ ਫਰਕ ਪੈ ਗਿਆ ਅੱਗੇ ਨਾਲੋਂ। ਤੁਸੀਂ ਦੇਖੋ, ਕ੍ਰਾਈਮ ਰਿਪੋਰਟ ਪੜ੍ਹੋ, ਅਖਬਾਰ ਪੜ੍ਹਦੇ ਹੋ, ਤੁਸੀਂ ਦੇਖਦੇ ਹੋ ਪੁਲਿਸ ਕਿੰਨੇ ਹਾਈ ਲੈਵਲ ਤੇ ਕੰਮ ਕਰ ਰਹੀ ਹੈ ਡਰੱਗ ਬੇਸ। ਠੀਕ ਹੈ, ਤੁਹਾਡਾ ਕੋਈ ਕਿਸੇ ਦਾ ਕੋਈ ਵਿਚਾਰ ਹੈਗਾ, ਤੁਸੀਂ ਕੋਈ ਆਪਦਾ ਦੱਸਣਾ ਚਾਹੁੰਦੇ ਹੋ ਤਾਂ ਐਸਐਚਓ ਸਾਹਿਬ ਬੈਠੇ, ਕਾਈਂਡਲੀ ਆਪਦਾ ਵਿਚਾਰ ਦੱਸ ਸਕਦੇ ਹੋ। ਕੋਈ ਤੁਹਾਨੂੰ ਸਮੱਸਿਆ ਹੈ ਕੋਈ? ਹਾਂਜੀ ਪ੍ਰਧਾਨ ਜੀ,
ਵਪਾਰ ਮੰਡਲ ਵੱਲੋਂ ਪਹਿਲਾਂ ਤਾਂ ਅਸੀਂ welcome ਕਰਦੇ ਹਾਂ ਜੀ ਐਸਐਚਓ ਸਾਹਿਬ ਦਾ। ਦੂਜੀ ਗੱਲ ਇਹ ਆ ਨਾ ਜੀ, ਜਦੋਂ ਵੀ ਕੋਈ ਸਮੱਸਿਆ ਆਉਂਦੀ ਸਾਨੂੰ, ਚਾਹੇ ਚੋਰੀ ਦੀ ਚਾਹੇ ਕੋਈ ਵੀ ਆਉਂਦੀ ਹੈ, ਸਭ ਤੋਂ ਵੱਡੀ ਸਮੱਸਿਆ ਹੈ ਵੀ ਪੁਲਿਸ ਮੁਲਾਜ਼ਮਾਂ ਦੀ ਕਮੀ ਮਹਿਸੂਸ ਹੁੰਦੀ ਹੈ। ਏਰੀਆ ਬਹੁਤ ਜ਼ਿਆਦਾ, ਔਰ ਜਦੋਂ ਵੀ ਅਸੀਂ ਕੋਈ ਗੱਲ ਕਰਦੇ ਹਾਂ, ਕਹਿੰਦੇ ਪੁਲਿਸ ਮੁਲਾਜ਼ਮ ਘੱਟ ਆ ਤੇ ਏਰੀਆ ਬਿਆਲੀ ਪਿੰਡ ਲੱਗਦੇ ਸਾਨੂੰ। ਇਹ ਸਾਨੂੰ ਸਭ ਤੋਂ ਵੱਡੀ ਸਮੱਸਿਆ।
ਠੀਕ ਹੈ ਜੀ,
ਅਸੀਂ ਐਸਐਸਪੀ ਸਾਹਿਬ ਤੋਂ ਮੰਗ ਕਰਦੇ ਹਾਂ ਵੀ ਇੱਥੇ ਮੁਲਾਜ਼ਮਾਂ ਦੀ ਗਿਣਤੀ ਪੂਰੀ ਕੀਤੀ ਜਾਵੇ, ਸਭ ਤੋਂ ਪਹਿਲਾ ਪੁਆਇੰਟ ਤਾਂ ਇਹ ਹੈ।
ਠੀਕ ਹੈ ਜੀ।
ਜਿਹੜਾ ਦੂਜਾ ਪੁਆਇੰਟ ਹੈ ਟ੍ਰੈਫਿਕ ਦੀ ਸਮੱਸਿਆ, ਉਹ ਅਸੀਂ ਆਪਦੇ ਵਪਾਰ ਮੰਡਲ ਵੱਲੋਂ ਦੁਕਾਨਦਾਰਾਂ ਨੂੰ ਬੇਨਤੀ ਕਰਾਂਗੇ ਵੀ ਜਿਹੜੇ ਅੱਡੇ ਉਹ ਪਿੱਛੇ ਕਰ ਲਏ ਜਾਣ, ਤੇ ਬਸ ਆਹੀ ਹੈ ਜੀ।
ਚਲੋ
ਬਾਕੀ ਜਿਹੜੇ ਆ ਨਸ਼ੇ, ਨਿੱਕੇ ਮੋਟੇ ਜਿਹੜੇ ਨਸ਼ਿਆਂ ਦੀ ਸਮੱਸਿਆ, ਉਹੀ ਚੋਰੀਆਂ ਦਾ ਕਾਰਨ ਬਣਦੀ ਹੈ ਜੀ ਹੁਣ, ਤੇ ਜ਼ਿਆਦਾ ਸਮੱਸਿਆ ਸਾਨੂੰ ਮੁਲਾਜ਼ਮਾਂ ਦੀ ਹੈ।
ਬਿਲਕੁਲ ਬਿਲਕੁਲ ਤੁਹਾਡੀ ਗੱਲ ਸਹੀ ਹੈ। ਨਹੀਂ ਕੋਈ ਨਹੀਂ, ਚਲੋ ਆਪਾਂ ਐਸਐਸਪੀ ਸਾਹਿਬ ਦੇ ਧਿਆਨ 'ਚ ਲਿਆਵਾਂਗੇ ਗੱਲ ਵੀ ਮੁਲਾਜ਼ਮਾਂ ਦੀ ਘਾਟ ਦੇਖੋ।